ਛਪਾਰ ਦੇ ਮੇਲੇ ਬਾਰੇ ਤਾਂ ਹਰ ਕਿਸੇ ਨੇ ਸੁਣਿਆ ਹੋਣਾ ਦੋਸਤੋ। ਅੱਜ ਤੁਹਾਨੂੰ ਇਸ ਵੀਡੀਓ ਦੇ ਵਿੱਚ ਨਾਲੇ ਤਾਂ ਛਪਾਰ ਦਾ ਮੇਲਾ ਦਿਖਾਉਂਦੇ ਆ, ਨਾਲੇ ਇੱਥੋਂ ਦੇ ਇਤਿਹਾਸ ਬਾਰੇ ਵੀ ਗੱਲ ਕਰਦੇ ਹਾਂ। ਲਗਭਗ ਢਾਈ ਸੌ ਸਾਲਾਂ ਤੋਂ ਇਹ ਮੇਲਾ ਪਿੰਡ ਛਪਾਰ, ਜ਼ਿਲ੍ਹਾ ਲੁਧਿਆਣਾ ਦੇ ਵਿੱਚ ਲੱਗਦਾ ਆ ਰਿਹਾ। ਪਹਿਲਾਂ ਇਸ ਪਿੰਡ ਦਾ ਨਾਮ ਛਾਪਾ ਰਾਣੀ ਹੁੰਦਾ ਸੀ, ਭਾਵ ਕਿ ਸੱਪਾਂ ਦੀ ਰਾਣੀ ਕਹਿ ਸਕਦੇ ਹਾਂ ਆਪਾਂ। ਸੱਪਾਂ ਦੀ ਰਾਣੀ ਨਾਮ ਦੇ ਨਾਲ ਇਹ ਪਿੰਡ ਮਸ਼ਹੂਰ ਸੀ। ਉਸ ਤੋਂ ਬਾਅਦ ਜਿਵੇਂ ਆਪਾਂ ਆਪਣੇ ਸਿਆਣਿਆਂ ਬਜ਼ੁਰਗਾਂ ਤੋਂ ਸੁਣਦੇ ਆਏ ਹਾਂ, ਇਹ ਪਿੰਡ ਥਹਿ ਹੋ ਗਿਆ ਸੀ, ਧਰਤੀ ਦੇ ਵਿੱਚ ਸਮਾ ਗਿਆ ਸੀ। ਫਿਰ ਇਸ ਪਿੰਡ ਦਾ ਨਾਂ ਥਹਿ ਰੱਖਿਆ ਗਿਆ। ਉਸ ਤੋਂ ਬਾਅਦ ਹੌਲੀ ਹੌਲੀ ਇਸ ਪਿੰਡ ਦਾ ਨਾਂ ਛਪਾਰ ਬਣ ਗਿਆ, ਭਾਵ ਕਿ ਛਪਾਰ ਇਸ ਪਿੰਡ ਦਾ ਨਾਮ ਰੱਖਿਆ ਗਿਆ। ਇੱਥੇ ਬਾਬਾ ਗੁੱਗਾ ਜ਼ਹਿਰ ਪੀਰ ਅਤੇ ਬਾਬਾ ਸਿੱਧ ਸੁਲੱਖਣ ਜੀ ਦੀ ਜਗ੍ਹਾ ਬਣੀ ਹੋਈ ਹੈ, ਜਿਸ ਥਾਂ ਦੇ ਉੱਤੇ ਮੇਲਾ ਲੱਗਦਾ। ਅਤੇ ਜੋ ਬਾਬਾ ਸਿੱਧ ਸੁਲੱਖਣ ਜੀ ਸਨ, ਉਹ ਸੇਖੋਂ ਪਰਿਵਾਰ ਦੇ ਨਾਲ ਸੰਬੰਧ ਰੱਖਦੇ ਸੀ। ਇੱਕੋ ਮਾਂ ਦੀ ਕੁੱਖ ਵਿੱਚੋਂ ਦੋ ਬੱਚਿਆਂ ਨੇ ਜਨਮ ਲਿਆ ਸੀ, ਇੱਕ ਬਾਬਾ ਸਿੱਧ ਸੁਲੱਖਣ ਜੀ ਅਤੇ ਦੂਜੇ ਬੱਚੇ ਨੇ ਸੱਪ ਦੇ ਰੂਪ ਦੇ ਵਿੱਚ ਜਨਮ ਲਿਆ ਸੀ। ਇਹ ਮੇਲਾ ਹਰੇਕ ਸਾਲ ਸਤੰਬਰ ਮਹੀਨੇ ਦੇ ਵਿੱਚ ਲੱਗਦਾ ਹੈ, ਜਿੱਥੇ ਬੜੀ ਦੂਰੋਂ ਦੂਰੋਂ ਲੋਕ ਮਿੱਟੀ ਕੱਢਣ ਆਉਂਦੇ ਆ। ਇਸ ਮੇਲੇ ਦਾ ਲੋਕਾਂ ਨੂੰ ਬਹੁਤ ਇੰਤਜ਼ਾਰ ਰਹਿੰਦਾ ਵਾ ਬਈ ਮੇਲਾ ਕਿਤੇ ਨਾ ਕਿਤੇ ਆਪਣਾ ਪੁਰਾਣਾ ਸੱਭਿਆਚਾਰ ਵੀ ਦਰਸਾਉਂਦਾ। ਜਿੰਨੇ ਵੀ ਪੰਜਾਬ ਦੇ ਵਿੱਚ ਮੇਲੇ ਲੱਗਦੇ ਨੇ, ਕਿਤੇ ਨਾ ਕਿਤੇ ਉਹ ਜੁੜੇ ਹੋਏ ਨੇ ਆਪਣੇ ਸੱਭਿਆਚਾਰ ਦੇ ਨਾਲ। ਅਕਸਰ ਆਪਾਂ ਕਿਤਾਬਾਂ ਵਿੱਚ ਵੀ ਇਸ ਮੇਲੇ ਦਾ ਜ਼ਿਕਰ ਸੁਣਦੇ ਆਏ ਹਾਂ, ਪੜ੍ਹਦੇ ਆਏ ਹਾਂ। ਇੱਕ ਗੱਲ ਹੋਰ ਬੜੀ ਖਾਸ ਮੈਂ ਤੁਹਾਡੇ ਨਾਲ ਸਾਂਝੀ ਕਰਨਾ ਚਾਹੁੰਦਾ ਦੋਸਤੋ, ਵੀ ਇਸ ਮੇਲੇ ਦੇ ਵਿੱਚ ਅੱਜ ਵੀ ਬਜ਼ੁਰਗ ਉੱਦਾਂ ਹੀ ਪੈਦਲ ਚੱਲ ਕੇ ਮੇਲੇ 'ਚ ਆਉਂਦੇ ਨੇ, ਹਰੇਕ ਸਾਲ ਆਉਂਦੇ ਨੇ ਅਤੇ ਮਿੱਟੀ ਕੱਢ ਕੇ ਆਪਦੀ ਸ਼ਰਧਾ ਨਾਲ ਮੱਥਾ ਟੇਕ ਕੇ ਵਾਪਸ ਜਾਂਦੇ ਨੇ। ਉਹ ਵੀ ਇਸ ਮੇਲੇ ਵਿੱਚ ਆ ਕੇ ਆਪਦੇ ਬਚਪਨ ਵਾਲੇ, ਆਪਦੇ ਜਵਾਨੀ ਵਾਲੇ ਸਮੇਂ ਨੂੰ ਯਾਦ ਕਰਦੇ ਨੇ। ਇਹਨਾਂ ਦਿਨਾਂ ਦੇ ਵਿੱਚ ਬਾਕੀ ਜਿਹੜੇ ਨੇੜਲੇ ਪਿੰਡ ਨੇ, ਉਹਨਾਂ ਦੇ ਵਿੱਚ ਵੀ ਬੜੀ ਚਹਿਲ ਪਹਿਲ ਰਹਿੰਦੀ ਆ, ਰੌਣਕ ਮੇਲਾ ਲੱਗਿਆ ਰਹਿੰਦਾ।
ਜੇ ਆਪਾਂ ਥੋੜ੍ਹਾ ਸਮਾਂ ਪਹਿਲਾਂ ਦੀ ਗੱਲ ਕਰੀਏ ਤਾਂ ਪਿੰਡਾਂ ਦੇ ਵਿੱਚ ਆਲੇ ਦੁਆਲੇ ਅਤੇ ਛਪਾਰ ਪਿੰਡ ਦੇ ਵਿੱਚ ਵੀ ਲੋਕਾਂ ਦੇ ਘਰੇ ਰਿਸ਼ਤੇਦਾਰ ਆਉਣ ਲੱਗ ਜਾਂਦੇ ਸੀ ਚਾਰ ਚਾਰ ਪੰਜ ਪੰਜ ਦਿਨ ਪਹਿਲਾਂ। ਰਾਤਾਂ ਰਹਿਣੀਆਂ ਆ ਕੇ, ਮੇਲੇ ਦਾ ਬੜੀ ਬੇਸਬਰੀ ਦੇ ਨਾਲ ਇੰਤਜ਼ਾਰ ਹੁੰਦਾ ਸੀ। ਸੋ ਉਹ ਚੀਜ਼ ਅੱਜ ਦੇ ਸਮੇਂ ਦੇ ਵਿੱਚ ਆਪਾਂ ਨੂੰ ਕਿਤੇ ਨਾ ਕਿਤੇ ਘੱਟ ਦੇਖਣ ਨੂੰ ਮਿਲਦੀ ਆ, ਹੈ ਨਾ। ਅਤੇ ਰਾਤ ਨੂੰ ਜਿਹੜਾ ਮਾਹੌਲ ਹੁੰਦਾ ਇਸ ਮੇਲੇ ਦਾ, ਜਿੰਨਾ ਲਾਈਟਾਂ ਨਾਲ ਸ਼ਿੰਗਾਰਿਆ ਹੁੰਦਾ ਝੂਲਿਆਂ ਨੂੰ, ਮੈਂ ਕਹਿੰਦਾ ਬਾ ਕਮਾਲ ਉਸ ਸਮੇਂ ਦਾ ਦ੍ਰਿਸ਼ ਬਣਿਆ ਹੁੰਦਾ। ਮਾਲਵੇ ਦੇ ਸਭ ਤੋਂ ਵੱਡੇ ਅਤੇ ਮਸ਼ਹੂਰ ਮੇਲੇ ਦਾ ਜ਼ਿਕਰ ਵੱਡੀਆਂ ਵੱਡੀਆਂ ਫਿਲਮਾਂ ਅਤੇ ਗੀਤਾਂ ਦੇ ਵਿੱਚ ਹੁੰਦਾ ਆਇਆ ਅਤੇ ਅੱਗੇ ਵੀ ਇੱਦਾਂ ਹੀ ਹੁੰਦਾ ਰਹੂਗਾ। ਜਦੋਂ ਕਿਤੇ ਵੀ ਪੰਜਾਬ ਦੇ ਵਿੱਚ ਜਾਂ ਬਾਹਰ ਕਿਤੇ ਮੇਲਿਆਂ ਦੀ ਗੱਲਬਾਤ ਚੱਲੂਗੀ ਤਾਂ ਛਪਾਰ ਦੇ ਮੇਲੇ ਦਾ ਨਾਮ ਪਹਿਲੇ ਨੰਬਰ 'ਤੇ ਆਊਗਾ।
ਸੋ ਇਹ ਸੀ ਵੀਡੀਓ ਛਪਾਰ ਦੇ ਮੇਲੇ ਦੇ ਸੰਬੰਧ ਦੇ ਵਿੱਚ। ਚੰਗੀ ਲੱਗੀ ਵੀਡੀਓ ਤਾਂ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਦੱਸਿਓ। ਆਪਣਾ ਚੈਨਲ ਵੀ ਬਾਈ ਸਾਰੇ ਫੋਲੋ ਕਰ ਲਿਓ। ਛਪਾਰ ਵਾਲੇ ਭਰਾ ਤਾਂ ਖਾਸ ਕਰਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ। ਧੰਨਵਾਦ ਜੀ।